ਇਹ 7 ਗੱਲਾਂ ਪੱਲੇ ਬੰਨ੍ਹ ਲਓ, ਬਿਨਾਂ ਲੜੇ ਦੁਸ਼ਮਣ ਹਾਰ ਜਾਵੇਗਾ। ਦੋਸਤੋ, ਜੇ ਕੋਈ ਘਰ ਦੇ ਬਾਹਰ ਦਾ ਦੁਸ਼ਮਣ ਤੁਹਾਨੂੰ ਗਾਲਾਂ ਕੱਢੇ, ਅਪਮਾਨ ਕਰੇ ਜਾਂ ਤੁਹਾਡੇ ਰਾਹ ਵਿੱਚ ਕੰਡੇ ਵਿਛਾਵੇ, ਤਾਂ ਤੁਸੀਂ ਕੀ ਕਰੋਗੇ? ਸਿੱਧਾ ਪਲਟ ਕੇ ਜਵਾਬ ਦਿਓਗੇ। ਪਰ ਜੇ ਉਹੀ ਵਾਰ ਤੁਹਾਡੇ ਆਪਣੇ ਘਰ ਤੋਂ ਹੋਵੇ, ਜੇ ਉਹੀ ਜ਼ਹਿਰ ਤੁਹਾਡੇ ਆਪਣੇ ਰਿਸ਼ਤੇਦਾਰ, ਤੁਹਾਡੇ ਦੋਸਤ ਜਾਂ ਤੁਹਾਡੇ ਗਵਾਂਢੀ ਤੋਂ ਨਿਕਲੇ, ਤਾਂ ਤੁਸੀਂ ਕੀ ਕਰੋਗੇ? ਇੱਥੇ ਹੀ ਇਨਸਾਨ ਸਭ ਤੋਂ ਵੱਧ ਟੁੱਟਦਾ ਹੈ ਅਤੇ ਇੱਥੋਂ ਹੀ ਅਸਲੀ ਦੁਸ਼ਮਣ ਦੀ ਸ਼ੁਰੂਆਤ ਹੁੰਦੀ ਹੈ। ਇਹੀ ਕਾਰਨ ਹੈ ਕਿ ਚਾਣਕਿਆ ਨੇ ਕਿਹਾ ਸੀ, ਅੰਦਰ ਦਾ ਦੁਸ਼ਮਣ ਹਮੇਸ਼ਾ ਸਭ ਤੋਂ ਖਤਰਨਾਕ ਹੁੰਦਾ ਹੈ। ਅੱਜ ਮੈਂ ਤੁਹਾਨੂੰ 7 ਅਜਿਹੇ ਸ਼ਕਤੀਸ਼ਾਲੀ ਤਰੀਕੇ ਦੱਸਾਂਗੀ ਜਿਨ੍ਹਾਂ ਨਾਲ ਤੁਸੀਂ ਬਿਨਾਂ ਲੜੇ ਆਪਣੇ ਦੁਸ਼ਮਣ ਨੂੰ ਚਲਾਕੀ ਨਾਲ ਮਾਤ ਦੇ ਸਕਦੇ ਹੋ। ਖਾਸ ਕਰਕੇ ਆਖਰੀ ਤਰੀਕਾ ਇੰਨਾ ਪ੍ਰਭਾਵਸ਼ਾਲੀ ਹੈ ਕਿ ਤੁਸੀਂ ਉਸ ਨੂੰ ਗਵਾਉਣਾ ਨਹੀਂ ਚਾਹੋਗੇ। ਤਾਂ ਵੀਡੀਓ ਵਿੱਚ ਅੰਤ ਤੱਕ ਬਣੇ ਰਹੋ। ਅਸਲੀ ਯੁੱਧ ਦਿਮਾਗ ਦੇ ਅੰਦਰ ਹੁੰਦਾ ਹੈ। ਇੱਕ ਵਾਰ ਮਗਧ ਸਾਮਰਾਜ ਵਿੱਚ ਇੱਕ ਸੈਨਾਪਤੀ ਸੀ, ਤਾਕਤਵਰ, ਬੁੱਧੀਮਾਨ ਅਤੇ ਹਰ ਯੁੱਧ ਵਿੱਚ ਜੇਤੂ। ਪਰ ਉਸ ਦੀ ਹਾਰ ਕਿਸੇ ਬਾਹਰੀ ਦੁਸ਼ਮਣ ਨੇ ਨਹੀਂ ਕੀਤੀ। ਉਸ ਦੀ ਹਾਰ ਹੋਈ ਉਸ ਦੇ ਹੀ ਦਰਬਾਰ ਦੇ ਦੋਸਤਾਂ ਤੋਂ, ਜੋ ਅੰਦਰ ਹੀ ਅੰਦਰ ਉਸ ਦੀ ਬੁਰਾਈ ਕਰਦੇ ਸਨ, ਉਸ ਦੇ ਖਿਲਾਫ ਸਾਜ਼ਿਸ਼ਾਂ ਰਚਦੇ ਸਨ। ਬਾਹਰ ਦੇ ਦੁਸ਼ਮਣ ਨੂੰ ਤਾਂ ਉਹ ਤਲਵਾਰ ਨਾਲ ਹਰਾ ਦਿੰਦਾ ਸੀ, ਪਰ ਅੰਦਰ ਬੈਠੇ ਦੁਸ਼ਮਣ ਨੇ ਉਸ ਨੂੰ ਮਨੋਵਿਗਿਆਨਿਕ ਯੁੱਧ ਵਿੱਚ ਹਰਾ ਦਿੱਤਾ। ਯਾਨੀ ਸੱਚਾ ਯੁੱਧ ਮੈਦਾਨ ਵਿੱਚ ਨਹੀਂ, ਦਿਮਾਗ ਦੇ ਅੰਦਰ ਹੁੰਦਾ ਹੈ। ਚਾਣਕਿਆ ਨੇ ਦੁਸ਼ਮਣ ਨੂੰ 3 ਭਾਗਾਂ ਵਿੱਚ ਵੰਡਿਆ ਸੀ। ਨੰਬਰ 1, ਦਿਸਣ ਵਾਲਾ ਦੁਸ਼ਮਣ, ਜੋ ਸਾਹਮਣੇ ਹੈ ਅਤੇ ਖੁੱਲ੍ਹ ਕੇ ਵਿਰੋਧ ਕਰਦਾ ਹੈ। ਨੰਬਰ 2, ਅਦਿੱਖ ਦੁਸ਼ਮਣ, ਜੋ ਮੁਸਕਰਾਉਂਦਾ ਹੈ, ਦੋਸਤੀ ਦਿਖਾਉਂਦਾ ਹੈ, ਪਰ ਅੰਦਰੋਂ ਵਾਰ ਕਰਦਾ ਹੈ। ਨੰਬਰ 3, ਆਪਣਾ ਦੁਸ਼ਮਣ, ਰਿਸ਼ਤੇਦਾਰ, ਪਰਿਵਾਰ ਜਾਂ ਮਿੱਤਰ, ਜੋ ਤੁਹਾਨੂੰ ਰੋਕਦੇ ਹਨ, ਨੀਵਾਂ ਦਿਖਾਉਂਦੇ ਹਨ ਅਤੇ ਤੁਹਾਡੀ ਤਰੱਕੀ ਤੋਂ ਸੜਦੇ ਹਨ। ਸਭ ਤੋਂ ਖਤਰਨਾਕ ਤੀਜੇ ਵਾਲਾ ਹੈ, ਕਿਉਂਕਿ ਉਸ ਨਾਲ ਤੁਸੀਂ ਖੁੱਲ੍ਹ ਕੇ ਨਹੀਂ ਲੜ ਸਕਦੇ। ਤਾਂ ਕੀ ਸਾਨੂੰ ਦੁਸ਼ਮਣ ਨਾਲ ਲੜਾਈ ਕਰਨੀ ਚਾਹੀਦੀ ਹੈ? ਨਹੀਂ। ਜੇ ਤੁਸੀਂ ਸਿੱਧਾ ਲੜੋਗੇ ਤਾਂ ਉਹ ਹੋਰ ਤਾਕਤਵਰ ਹੋ ਜਾਵੇਗਾ। ਜੇ ਤੁਸੀਂ ਚੁੱਪ ਰਹੋਗੇ ਤਾਂ ਲੋਕ ਤੁਹਾਨੂੰ ਕਮਜ਼ੋਰ ਸਮਝਣਗੇ। ਤਾਂ ਫਿਰ ਰਸਤਾ ਕੀ ਹੈ? ਇਹੀ ਹੈ ਬਿਨਾਂ ਲੜੇ ਦੁਸ਼ਮਣ ਨੂੰ ਹਰਾਉਣ ਦੀ ਕਲਾ। ਜ਼ਿੰਦਗੀ ਇੱਕ ਯੁੱਧ ਭੂਮੀ ਹੈ, ਪਰ ਇਸ ਯੁੱਧ ਭੂਮੀ ਵਿੱਚ ਹਥਿਆਰ ਤਲਵਾਰ ਜਾਂ ਬੰਦੂਕ ਨਹੀਂ, ਸਗੋਂ ਤੁਹਾਡਾ ਦਿਮਾਗ, ਤੁਹਾਡੀ ਰਣਨੀਤੀ ਅਤੇ ਤੁਹਾਡਾ ਧੀਰਜ ਹੈ।
ਚਾਣਕਿਆ ਕਹਿੰਦੇ ਹਨ, ਦੁਸ਼ਮਣ ਨੂੰ ਖਤਮ ਕਰਨ ਦਾ ਸਭ ਤੋਂ ਵਧੀਆ ਉਪਾਅ ਹੈ ਉਸ ਨੂੰ ਸਮੇਂ ਤੇ ਇਕੱਲਾ ਛੱਡ ਦੇਣਾ, ਕਿਉਂਕਿ ਸਮਾਂ ਅਜਿਹਾ ਹਥਿਆਰ ਹੈ ਜੋ ਬਿਨਾਂ ਆਵਾਜ਼ ਕੀਤੇ ਦੁਸ਼ਮਣਾਂ ਨੂੰ ਮਿਟਾ ਦਿੰਦਾ ਹੈ। ਜੇ ਤੁਸੀਂ ਵੀ ਅਜਿਹੇ ਕਿਸੇ ਦੁਸ਼ਮਣ ਨਾਲ ਜੂਝ ਰਹੇ ਹੋ ਤਾਂ ਧਿਆਨ ਨਾਲ ਸੁਣੋ, ਕਿਉਂਕਿ ਅੱਗੇ ਮੈਂ ਤੁਹਾਨੂੰ 7 ਗੁਪਤ ਮੰਤਰ ਦੱਸਣ ਵਾਲੀ ਹਾਂ। ਦੁਸ਼ਮਣ ਤੋਂ ਬਿਨਾਂ ਲੜੇ ਜਿੱਤਣ ਦੇ 7 ਗੁਪਤ ਤਰੀਕੇ। ਨੰਬਰ 1, ਚੁੱਪ ਦੀ ਤਾਕਤ। ਦੁਸ਼ਮਣ ਚਾਹੁੰਦਾ ਹੈ ਕਿ ਤੁਸੀਂ ਭੜਕੋ। ਉਹ ਵਾਰ-ਵਾਰ ਤੁਹਾਨੂੰ ਉਕਸਾਵੇਗਾ, ਤੁਹਾਡੀ ਗਲਤੀ ਕੱਢ ਕੇ, ਤੁਹਾਡਾ ਅਪਮਾਨ ਕਰਕੇ, ਤੁਹਾਡੀ ਕਮਜ਼ੋਰੀ ਤੇ ਵਾਰ ਕਰਕੇ। ਪਰ ਜੇ ਤੁਸੀਂ ਚੁੱਪ ਰਹੇ ਅਤੇ ਉਸ ਦੀਆਂ ਗੱਲਾਂ ਨੂੰ ਅਣਸੁਣਿਆ ਕਰ ਦਿੱਤਾ, ਤਾਂ ਸਭ ਤੋਂ ਪਹਿਲਾਂ ਉਸ ਦਾ ਹੀ ਮਨ ਟੁੱਟੇਗਾ, ਕਿਉਂਕਿ ਉਸ ਦੇ ਸ਼ਬਦ ਉਦੋਂ ਹੀ ਅਸਰ ਕਰਦੇ ਹਨ ਜਦੋਂ ਤੁਸੀਂ ਉਹਨਾਂ ਤੇ ਪ੍ਰਤੀਕਿਰਿਆ ਦਿੰਦੇ ਹੋ। ਯਾਦ ਰੱਖੋ, ਜਦੋਂ ਤੱਕ ਤੁਸੀਂ ਚੁੱਪ ਹੋ, ਦੁਸ਼ਮਣ ਬੇਚੈਨ ਰਹੇਗਾ। ਇਹੀ ਚੁੱਪ ਤੁਹਾਡਾ ਸਭ ਤੋਂ ਵੱਡਾ ਹਥਿਆਰ ਹੈ। ਨੰਬਰ 2, ਦੂਰੀ ਬਣਾਓ। ਜੇ ਤੁਸੀਂ ਰੋਜ਼-ਰੋਜ਼ ਦੁਸ਼ਮਣ ਨਾਲ ਟਕਰਾਉਂਦੇ ਰਹੋਗੇ ਤਾਂ ਤੁਸੀਂ ਥੱਕ ਜਾਓਗੇ। ਇਸ ਲਈ ਕਦੇ-ਕਦੇ ਸਭ ਤੋਂ ਵੱਡਾ ਵਾਰ ਹੁੰਦਾ ਹੈ ਦੂਰੀ ਬਣਾ ਲੈਣਾ। ਉਹ ਭਾਵੇਂ ਰਿਸ਼ਤੇਦਾਰ ਹੋਵੇ, ਦੋਸਤ ਹੋਵੇ ਜਾਂ ਗਵਾਂਢੀ, ਉਸ ਦੀਆਂ ਚਾਲਾਂ ਤੋਂ ਬਚਣ ਦਾ ਸਭ ਤੋਂ ਵਧੀਆ ਤਰੀਕਾ ਹੈ ਕਿ ਤੁਸੀਂ ਆਪਣੀ ਊਰਜਾ ਉਸ ਉੱਤੋਂ ਖਰਚ ਹੀ ਨਾ ਕਰੋ। ਹੌਲੀ-ਹੌਲੀ ਉਹ ਇਕੱਲਾ ਪੈ ਜਾਵੇਗਾ ਅਤੇ ਖੁਦ ਹੀ ਹਾਰ ਜਾਵੇਗਾ। ਨੰਬਰ 3, ਉਸ ਦੀ ਕਮਜ਼ੋਰੀ ਤੇ ਵਾਰ ਕਰੋ। ਹਰ ਦੁਸ਼ਮਣ ਦੀ ਕੋਈ ਨਾ ਕੋਈ ਕਮਜ਼ੋਰੀ ਹੁੰਦੀ ਹੈ। ਹੋ ਸਕਦਾ ਹੈ ਉਸ ਨੂੰ ਗੁੱਸਾ ਜ਼ਿਆਦਾ ਆਉਂਦਾ ਹੋਵੇ। ਜੇ ਹਾਂ, ਤਾਂ ਤੁਸੀਂ ਬਸ ਇੰਨਾ ਕਰੋ ਕਿ ਸਹੀ ਸਮੇਂ ਤੇ ਉਸ ਦੀ ਕਮਜ਼ੋਰੀ ਸਾਰਿਆਂ ਦੇ ਸਾਹਮਣੇ ਆ ਜਾਵੇ। ਜੇ ਉਹ ਲਾਲਚੀ ਹੈ ਤਾਂ ਉਸ ਨੂੰ ਲਾਲਚ ਵਿੱਚ ਉਲਝਾ ਦਿਓ। ਜੇ ਉਸ ਨੂੰ ਇੱਜ਼ਤ ਪਿਆਰੀ ਹੈ ਤਾਂ ਉਸ ਦੀ ਪੋਲ ਸਾਰਿਆਂ ਦੇ ਸਾਹਮਣੇ ਖੋਲ੍ਹ ਦਿਓ। ਧਿਆਨ ਰਹੇ, ਇਹ ਕੰਮ ਸਿੱਧੇ ਨਾ ਕਰਕੇ ਚਲਾਕੀ ਨਾਲ ਕਰਨਾ ਹੈ। ਨੰਬਰ 4, ਸਮੇਂ ਦਾ ਇੰਤਜ਼ਾਰ ਕਰੋ। ਦੁਸ਼ਮਣ ਜਦੋਂ ਹਮਲਾ ਕਰਦਾ ਹੈ ਤਾਂ ਅਕਸਰ ਜਲਦਬਾਜ਼ੀ ਵਿੱਚ ਕਰਦਾ ਹੈ ਅਤੇ ਜਲਦਬਾਜ਼ੀ ਵਿੱਚ ਇਨਸਾਨ ਗਲਤੀਆਂ ਕਰਦਾ ਹੈ। ਜੇ ਤੁਸੀਂ ਧੀਰਜ ਰੱਖੋਗੇ ਅਤੇ ਸਹੀ ਮੌਕੇ ਦਾ ਇੰਤਜ਼ਾਰ ਕਰੋਗੇ ਤਾਂ ਉਸ ਦਾ ਹਮਲਾ ਖੁਦ ਉਸ ਦੇ ਲਈ ਜਾਲ ਬਣ ਜਾਵੇਗਾ। ਚਾਣਕਿਆ ਨੇ ਕਿਹਾ ਹੈ, ਧੀਰਜਵਾਨ ਵਿਅਕਤੀ ਤੋਂ ਕੋਈ ਦੁਸ਼ਮਣ ਜਿੱਤ ਨਹੀਂ ਸਕਦਾ। ਨੰਬਰ 5, ਲੋਕਾਂ ਦਾ ਦਿਲ ਜਿੱਤੋ। ਦੁਸ਼ਮਣ ਹਮੇਸ਼ਾ ਤੁਹਾਨੂੰ ਲੋਕਾਂ ਦੇ ਸਾਹਮਣੇ ਗਿਰਾਉਣ ਦੀ ਕੋਸ਼ਿਸ਼ ਕਰੇਗਾ।
ਪਰ ਜੇ ਤੁਸੀਂ ਇਮਾਨਦਾਰੀ, ਚੰਗਿਆਈ ਅਤੇ ਸਮਝਦਾਰੀ ਨਾਲ ਲੋਕਾਂ ਦਾ ਵਿਸ਼ਵਾਸ ਜਿੱਤ ਲਿਆ, ਤਾਂ ਕੋਈ ਵੀ ਦੁਸ਼ਮਣ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਯਾਦ ਰੱਖੋ, ਜਨਤਾ ਦੀ ਸ਼ਕਤੀ ਸਭ ਤੋਂ ਵੱਡੀ ਸ਼ਕਤੀ ਹੈ ਅਤੇ ਜਦੋਂ ਜਨਤਾ ਤੁਹਾਡੇ ਨਾਲ ਹੋਵੇ ਤਾਂ ਕੋਈ ਦੁਸ਼ਮਣ ਇਕੱਲਾ ਟਿਕ ਨਹੀਂ ਸਕਦਾ। ਨੰਬਰ 6, ਚਾਣਕਿਆ ਨੀਤੀ ਦੀ ਵਰਤੋਂ ਕਰੋ। ਚਾਣਕਿਆ ਨੇ ਕਿਹਾ ਸੀ ਕਿ ਦੁਸ਼ਮਣ ਨੂੰ ਹਰਾਉਣ ਦੇ 4 ਉਪਾਅ ਹੁੰਦੇ ਹਨ: ਸਾਮ, ਦਾਮ, ਡੰਢ ਅਤੇ ਭੇਦ। ਸਾਮ ਦੋਸਤੀ, ਕਦੇ ਦੋਸਤੀ ਕਰਕੇ। ਦਾਮ ਮਤਲਬ ਲਾਲਚ, ਕਦੇ ਲਾਲਚ ਦੇ ਕੇ। ਡੰਢ ਮਤਲਬ ਸਜ਼ਾ, ਕਦੇ ਸਖਤ ਕਾਰਵਾਈ ਨਾਲ। ਭੇਤ ਫੁੱਟ, ਕਦੇ ਉਸਦੀ ਕਮਜ਼ੋਰੀ ਦਾ ਪਰਦਾ ਫਾਸ਼ ਕਰਕੇ। ਹਰ ਸਥਿਤੀ ਵਿੱਚ ਵੱਖਰਾ ਉਪਾਅ ਕੰਮ ਕਰਦਾ ਹੈ। ਨੰਬਰ 7, ਆਪਣੇ ਆਪ ਨੂੰ ਉੱਚਾ ਚੁੱਕੋ। ਦੁਸ਼ਮਣ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੁੰਦੀ ਹੈ ਕਿ ਉਹ ਤੁਹਾਡੀ ਤਰੱਕੀ ਤੋਂ ਸੜਦਾ ਹੈ। ਜੇ ਤੁਸੀਂ ਲੜਾਈ ਵਿੱਚ ਫਸ ਗਏ ਤਾਂ ਉਹ ਜਿੱਤ ਗਿਆ, ਪਰ ਜੇ ਤੁਸੀਂ ਆਪਣੀ ਮਿਹਨਤ, ਆਪਣੀ ਲਗਨ ਅਤੇ ਆਪਣੇ ਕੰਮ ਨਾਲ ਖੁਦ ਨੂੰ ਇੰਨਾ ਉੱਚਾ ਚੁੱਕ ਲਿਆ ਕਿ ਉਸ ਦੀ ਔਕਾਤ ਹੀ ਤੁਹਾਡੇ ਬਰਾਬਰ ਦੀ ਨਾ ਰਹੀ, ਤਾਂ ਤੁਸੀਂ ਜਿੱਤ ਹਾਸਲ ਕਰ ਲਈ। ਸਭ ਤੋਂ ਵੱਡੀ ਹਾਰ ਉਦੋਂ ਹੁੰਦੀ ਹੈ ਜਦੋਂ ਦੁਸ਼ਮਣ ਨੂੰ ਅਹਿਸਾਸ ਹੋਵੇ ਕਿ ਭਾਵੇਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ, ਉਹ ਤੁਹਾਨੂੰ ਰੋਕ ਨਹੀਂ ਸਕਦਾ। ਇਹਨਾਂ ਨੀਤੀਆਂ ਨੂੰ ਜ਼ਿੰਦਗੀ ਵਿੱਚ ਕਿਵੇਂ ਉਤਾਰਿਆ ਜਾਵੇ? ਜੇ ਦੁਸ਼ਮਣ ਘਰ ਵਿੱਚ ਹੋਵੇ, ਸਭ ਤੋਂ ਵੱਡੀ ਰਣਨੀਤੀ ਹੈ ਭਾਵਨਾਵਾਂ ਤੇ ਕਾਬੂ। ਜੇ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਕਾਬੂ ਵਿੱਚ ਕਰ ਲਿਆ ਅਤੇ ਉਸ ਦੀਆਂ ਗੱਲਾਂ ਦਾ ਅਸਰ ਲੈਣਾ ਬੰਦ ਕਰ ਦਿੱਤਾ, ਤਾਂ ਉਸ ਦੀ ਤਾਕਤ ਅੱਧੀ ਰਹਿ ਜਾਵੇਗੀ। ਜੇ ਕੋਈ ਰਿਸ਼ਤੇਦਾਰ ਤਾਨਾ ਮਾਰਦਾ ਹੈ ਤਾਂ ਮੁਸਕਰਾ ਕੇ ਅੱਗੋਂ ਲੰਘ ਜਾਓ, ਉਹੀ ਤਾਨਾ ਉਸ ਦੀ ਕਮਜ਼ੋਰੀ ਬਣ ਜਾਵੇਗਾ। ਜੇ ਦੁਸ਼ਮਣ ਸਮਾਜ ਵਿੱਚ ਹੋਵੇ, ਜੇ ਗਵਾਂਡੀ, ਦੋਸਤ ਜਾਂ ਸਹਿਕਰਮੀ ਦੁਸ਼ਮਣ ਬਣ ਜਾਵੇ, ਤਾਂ ਸਭ ਤੋਂ ਪਹਿਲਾਂ ਦੂਰੀ ਬਣਾਓ। ਛੋਟੀਆਂ-ਛੋਟੀਆਂ ਬਹਿਸਾਂ ਤੁਹਾਡੇ ਸਮੇਂ ਅਤੇ ਊਰਜਾ ਦੀ ਬਰਬਾਦੀ ਹਨ। ਬਿਹਤਰ ਹੈ ਤੁਸੀਂ ਆਪਣੇ ਕੰਮ ਵਿੱਚ ਰੁੱਝੇ ਰਹੋ ਅਤੇ ਸਮੇਂ ਨੂੰ ਉਸਦਾ ਅਸਲੀ ਚਿਹਰਾ ਸਾਰਿਆਂ ਸਾਹਮਣੇ ਲਿਆਉਣ ਦਿਓ। ਜੇ ਦੁਸ਼ਮਣ ਕੰਮ-ਕਾਜ ਦੇ ਖੇਤਰ ਵਿੱਚ ਹੋਵੇ, ਆਫਿਸ ਜਾਂ ਕਾਰੋਬਾਰ ਵਿੱਚ ਜੇ ਕੋਈ ਤੁਹਾਡੀ ਬੁਰਾਈ ਕਰ ਰਿਹਾ ਹੈ ਤਾਂ ਸਾਹਮਣੇ ਤੋਂ ਨਾ ਭਿੜੋ। ਤੁਸੀਂ ਬਸ ਇੰਨਾ ਕਰੋ ਕਿ ਆਪਣਾ ਕੰਮ ਇੰਨਾ ਵਧੀਆ ਕਰ ਦਿਓ ਕਿ ਤੁਹਾਡੀ ਸਫਲਤਾ ਖੁਦ ਜਵਾਬ ਬਣੇ। ਦੁਸ਼ਮਣ ਦੀ ਸਭ ਤੋਂ ਵੱਡੀ ਹਾਰ ਉਦੋਂ ਹੁੰਦੀ ਹੈ ਜਦੋਂ ਲੋਕ ਉਸ ਦੀ ਨਹੀਂ, ਸਗੋਂ ਤੁਹਾਡੀ ਤਾਰੀਫ ਕਰਨ ਲੱਗਦੇ ਹਨ।
ਸਭ ਤੋਂ ਵੱਡਾ ਹਥਿਆਰ ਮਨ ਦੀ ਸ਼ਕਤੀ। ਯਾਦ ਰੱਖੋ ਕਿ ਸਭ ਤੋਂ ਵੱਡੀ ਜਿੱਤ ਬਾਹਰ ਦੀ ਨਹੀਂ, ਅੰਦਰ ਦੀ ਹੁੰਦੀ ਹੈ। ਜਦੋਂ ਤੱਕ ਤੁਹਾਡਾ ਮਨ ਸਥਿਰ ਹੈ, ਕੋਈ ਤੁਹਾਨੂੰ ਹਰਾ ਨਹੀਂ ਸਕਦਾ। ਦੋਸਤੋ, ਦੁਸ਼ਮਣ ਹਰ ਕਿਸੇ ਦੀ ਜ਼ਿੰਦਗੀ ਵਿੱਚ ਹੁੰਦਾ ਹੈ। ਫਰਕ ਸਿਰਫ ਇੰਨਾ ਹੈ ਕਿ ਕੋਈ ਉਸ ਨਾਲ ਲੜਦੇ ਲੜਦੇ ਥੱਕ ਜਾਂਦਾ ਹੈ ਅਤੇ ਕੋਈ ਉਸ ਨੂੰ ਬਿਨਾਂ ਲੜੇ ਹਰ ਵਾਰ ਹਰਾ ਦਿੰਦਾ ਹੈ। ਯਾਦ ਰੱਖੋ, ਅਸਲੀ ਯੋਧਾ ਉਹ ਨਹੀਂ ਹੁੰਦਾ ਜੋ ਤਲਵਾਰ ਨਾਲ ਜਿੱਤਦਾ ਹੈ। ਅਸਲੀ ਯੋਧਾ ਉਹ ਹੈ ਜੋ ਬੁੱਧੀ, ਧੀਰਜ ਅਤੇ ਸਮੇਂ ਨਾਲ ਜਿੱਤਦਾ ਹੈ। ਜੇ ਤੁਸੀਂ ਮੁਸਕਰਾਉਂਦੇ ਹੋਏ ਹੋਰ ਵੀ ਮਜ਼ਬੂਤ ਹੋ ਕੇ ਅਤੇ ਹੋਰ ਵੀ ਸਫਲ ਹੋ ਕੇ ਜ਼ਿੰਦਗੀ ਜਿਉਣਾ ਸ਼ੁਰੂ ਕਰ ਦਿੱਤਾ, ਤਾਂ ਸਮਝ ਲਓ ਤੁਸੀਂ ਉਸ ਨੂੰ ਬਿਨਾਂ ਲੜੇ ਹਰਾ ਦਿੱਤਾ। ਦੋਸਤੋ, ਜੇ ਤੁਹਾਨੂੰ ਇਹ ਗੱਲਾਂ ਸਮਝ ਆਈਆਂ ਤਾਂ ਇਹਨਾਂ ਨੂੰ ਆਪਣੇ ਜੀਵਨ ਵਿੱਚ ਜ਼ਰੂਰ ਅਪਣਾਓ ਅਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਸਾਂਝਾ ਕਰੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।